ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਆਦੇਸ਼ਾਂ ਮੁਤਾਬਿਕ ਤੁਹਾਡਾ ਐਮਐਲਏ ਤੁਹਾਡੇ ਦੁਆਰ ਪ੍ਰੋਗਰਾਮ ਤਹਿਤ ਨਾਭਾ ਬਲਾਕ ਦੇ ਪਿੰਡ ਚੰਦਰਾਲਾ ਖਰੋੜ ਦੇ ਪਿੰਡ ਦੇ ਵਿੱਚ ਪਹੁੰਚੇ ਅਤੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ। ਇਸ ਮੌਕੇ ਤੇ ਕਲਕੱਤਾ ਮਹਿਲਾ ਡਾਕਟਰ ਹੱਤਿਆ ਕਾਂਡ ਮਾਮਲੇ ਬਾਰੇ ਬੋਲਦਿਆਂ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਇਸ ਘਟਨਾ ਤੋਂ ਬਾਅਦ ਸਾਰੇ ਦੇਸ਼ ਦੇ ਡਾਕਟਰ ਸਦਮੇ ਦੇ ਵਿੱਚ ਨੇ ਤੇ ਮੈਂ ਵੀ ਉਹਨਾਂ ਡਾਕਟਰਾਂ ਦੇ ਵਿੱਚੋਂ ਇੱਕ ਹਾਂ। 2017 ਤੇ 2018 ਦੌਰਾਨ ਕੇਂਦਰ ਸਰਕਾਰ ਨੂੰ ਕਿਹਾ ਸੀ ਕਿ ਡਾਕਟਰਾਂ ਦੀ ਸੁਰੱਖਿਆ ਦੇ ਲਈ ਅਜਿਹਾ ਕਾਨੂੰਨ ਬਣਾਇਆ ਜਾਵੇ, ਜੇ ਕੋਈ ਵਿਅਕਤੀ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੰਦਾ ਹੈ ਤਾਂ ਉਸ ਦੀ ਜ਼ਮਾਨਤ ਨਾ ਹੋਵੇ, ਪਰ ਕੇਂਦਰ ਸਰਕਾਰ ਨੇ ਕਾਨੂੰਨ ਨਹੀਂ ਬਣਾਇਆ। ਪਰ ਹੁਣ ਸਾਨੂੰ ਉਮੀਦ ਹੈ ਕਿ ਕੇਂਦਰ ਸਰਕਾਰ ਇਸ ਘਟਨਾ ਤੋਂ ਬਾਅਦ ਕਾਨੂੰਨ ਬਣਾਵੇਗੀ। ਮੈਂ ਇਸ ਸਬੰਧ ਵਿੱਚ ਕੇਂਦਰ ਸਰਕਾਰ ਨੂੰ ਚਿੱਠੀ ਲਿਖ ਰਿਹਾ ਹਾਂ। ਮੰਤਰੀ ਬਲਬੀਰ ਸਿੰਘ ਨੇ ਕਿਹਾ ਕਿ ਅਸੀਂ ਸੋਮਵਾਰ 19 ਅਗਸਤ ਨੂੰ ਚੰਡੀਗੜ੍ਹ ਪੰਜਾਬ ਭਵਨ ਵਿਖੇ ਸ਼ਾਮ 3:30 ਵਜੇ ਡਾਕਟਰ ਅਤੇ ਨਰਸਾਂ ਦੀਆਂ ਐਸੋਸੀਏਸ਼ਨਾਂ ਦੇ ਨਾਲ ਮੀਟਿੰਗ ਕਰਾਂਗੇ। ਜੋ ਵੀ ਉਹਨਾਂ ਦੀਆਂ ਮੁਸ਼ਕਿਲਾਂ ਹੋਣਗੀਆਂ, ਉਹਨਾਂ ਨੂੰ ਹੱਲ ਕੀਤਾ ਜਾਵੇਗਾ ਤੇ ਡਾਕਟਰ ਰੱਬ ਦਾ ਰੂਪ ਹੈ, ਉਹਨਾਂ ਨੂੰ ਡਰ ਨਹੀਂ ਹੋਵੇਗਾ ਤੇ ਕਿ ਕੋਈ ਉਹਨਾਂ ਤੇ ਕੋਈ ਹਮਲਾ ਕਰ ਸਕੇ। ਇਹ ਡਰ ਡਾਕਟਰਾਂ ਦਾ ਅਸੀਂ ਦੂਰ ਕਰਾਂਗੇ।
ਆਂਗਣਵਾੜੀ ਨਵੀਆਂ ਬਣਾ ਕੇ ਦੇਣੀ ਆ, ਉਹਦੇ ਵਾਸਤੇ ਜਗ੍ਹਾ ਦੀ ਚਾਹੀਦੀ ਆ। ਪਿੰਡ ਦੇ ਵਿੱਚ ਦਵਾਈ ਕਿਸ ਤਰ੍ਹਾਂ ਆਣੀ ਆ, ਮੈਂ ਮੋਬਾਈਲ ਮੈਡੀਕਲ ਯੂਨਿਟ ਦਾ ਬੰਦੋਬਸਤ ਕੀਤਾ। ਬਾਅਦ ਵਿੱਚ ਜਿਹੜਾ ਅੱਡੇ ਦੇ ਉੱਤੇ ਅਸੀਂ ਆਮ ਆਦਮੀ ਕਲੀਨਿਕ ਖੋਲਾਂਗੇ, ਜਿਹਦੇ ਨਾਲ 4, 5, 6 ਪਿੰਡਾਂ ਨੂੰ ਫਾਇਦਾ ਹੋਏਗਾ, ਘੱਟੋ ਘੱਟ ਵੀ 8-10 ਹਜ਼ਾਰ ਲੋਕਾਂ ਨੂੰ ਉਹਦੇ ਨਾਲ ਫਾਇਦਾ ਹੋਏਗਾ। ਸੋ ਇਹ ਸਾਰੇ ਕੰਮ ਜਿਹੜੇ ਅਸੀਂ ਕਰ ਰਹੇ ਹਾਂ ਲੋਕਾਂ ਦੇ ਵਿੱਚ ਜਾ ਕੇ, ਇਸ ਤਰ੍ਹਾਂ ਹੀ ਹਰ 6-8 ਮਹੀਨੇ ਬਾਅਦ ਮੇਰਾ ਗੇੜਾ ਹੋਇਆ ਕਰੇਗਾ।
ਹੱਤਿਆਕਾਂਡ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਜੀ? ਡਾਕਟਰ ਪੰਜਾਬ ਦੇ ਵੀ ਸਟ੍ਰਾਈਕ ਤੇ ਚੱਲ ਰਹੇ ਨੇ।
ਸਾਰੇ ਦੇਸ਼ ਦੇ ਡਾਕਟਰ ਇਸ ਵੇਲੇ ਸਦਮੇ 'ਚ ਆ ਜੀ। ਮੈਂ ਵੀ ਸਦਮੇ 'ਚ ਆ, ਮੈਂ ਵੀ ਡਾਕਟਰ ਹਾਂ ਔਰ ਮੈਂ ਉਹਨਾਂ ਡਾਕਟਰਾਂ ਦੇ ਵਿੱਚੋਂ ਇੱਕ ਹੈ ਜਿਨ੍ਹਾਂ ਨੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਵੱਲੋਂ 2017-18 ਦੇ ਵਿੱਚ ਕੇਂਦਰ ਦੀ ਸਰਕਾਰ ਨੂੰ ਕਿਹਾ ਸੀ ਇਹੋ ਜਿਹਾ ਕਾਨੂੰਨ ਬਣਾਓ ਵੀ ਜਿਹੜਾ ਧੀਆਂ ਭੈਣਾਂ ਤੇ ਮੈਡੀਕਲ ਪ੍ਰੋਫੈਸ਼ਨਲ ਤੇ ਡਾਕਟਰਾਂ ਤੇ ਨਰਸਾਂ ਤੇ ਸਟਾਫ ਤੇ ਹਮਲਾ ਕਰਦਾ, ਉਹਦੀ ਜ਼ਮਾਨਤ ਨਹੀਂ ਹੋਊਗੀ ਜੀ। ਠੀਕ ਹੈ ਜੀ, ਉਹ ਉਹਨਾਂ ਨੇ ਕਾਨੂੰਨ ਬਣਾਇਆ ਨਹੀਂ ਹੈ, ਮੈਨੂੰ ਉਮੀਦ ਹੈ ਕਿ ਹੁਣ ਬਣਾਉਣਗੇ ਉਹ। ਉਹਦੇ ਵਾਸਤੇ ਵੀ ਮੈਂ ਚਿੱਠੀ ਲਿਖ ਰਿਹਾ ਜੀ। ਮੈਂ ਸੋਮਵਾਰ ਨੂੰ 3:30 ਵਜੇ ਪੰਜਾਬ ਭਵਨ ਦੇ ਵਿੱਚ ਜਿੰਨੀਆਂ ਮੈਡੀਕਲ ਦੀਆਂ, ਡਾਕਟਰਾਂ ਦੀਆਂ, ਨਰਸਾਂ ਐਸੋਸੀਏਸ਼ਨ, ਉਹਨਾਂ ਦੀ ਮੀਟਿੰਗ ਬੁਲਾ ਲਈ ਹੈ। ਉਹਨਾਂ ਨੂੰ ਰੀਅਸ਼ੋਰ ਕਰੂੰਗਾ, ਜੋ ਜੋ ਚੇਂਜਸ ਕਹਿਣਗੇ, ਜੋ ਜੋ ਉਹਨਾਂ ਨੂੰ ਉਹਨਾਂ ਦੇ ਕੰਸਰਨ ਹੋਣਗੇ, ਸਾਰਿਆਂ ਤੇ ਕੰਮ ਕਰਕੇ ਸਾਰੇ ਮਸਲੇ। ਡਾਕਟਰ ਜਦੋਂ ਮਰੀਜ਼ ਦਾ ਇਲਾਜ ਕਰਨਗੇ, ਰੱਬ ਦਾ ਰੂਪ ਹੈ, ਉਹਨਾਂ ਦੇ ਮਨ 'ਚ ਕੋਈ ਡਰ ਨਹੀਂ ਹੋਣਾ ਚਾਹੀਦਾ ਮੇਰੇ ਤੇ ਹਮਲਾ ਨਾ ਹੋ ਜੇ ਜੀ। ਇਹ ਡਰ ਉਹਨਾਂ ਦਾ ਕੱਢਾਂਗੇ ਜੀ ਆਪਾਂ, ਹਰ ਜਿਹੜਾ ਹੀਲਾ ਵਸੀਲਾ ਉਹਦੇ ਵਾਸਤੇ ਕਰਾਂਗੇ। ਜਿਹੜੀ ਉਸ ਲੜਕੀ ਨਾਲ ਦਰਿੰਦਗੀ ਹੋਈ ਹੈ, ਉਹਦੇ ਵਾਸਤੇ ਸਖਤ ਤੋਂ ਸਖਤ ਉਹਨਾਂ ਨੂੰ ਫਾਂਸੀ ਦੀ ਸਜ਼ਾ ਜਿੰਨੀ ਦੇਰ ਨਹੀਂ ਆਉਂਦੀ, ਉਹਦੇ ਮਾਂ-ਬਾਪ ਨੂੰ ਤਾਂ ਕੀ ਆਣੀ ਆ, ਮੇਰੇ ਦਿਲ ਨੂੰ ਚੈਨ ਨਹੀਂ ਆਏਗਾ ਉਨੀ ਦੇਰ। ਮੰਨ ਲਓ ਸਾਰੇ ਅਸੀਂ ਸਦਮੇ 'ਚ ਆ, ਸਾਰੀ ਨੇਸ਼ਨ ਆ। ਇਹ ਸਾਡੇ 140 ਕਰੋੜ ਜਿਹੜੇ ਭਾਰਤੀ ਜਿਹੜੇ ਆਪਣਾ ਆਪ ਨੂੰ ਕਹਿੰਦੇ ਆ, ਜਿਹੜੇ ਭਾਰਤ ਦੇ ਮਾਣ ਮਹਿਸੂਸ ਕਰਦੇ ਆ, ਉਹਨਾਂ ਵਾਸਤੇ ਡੁੱਬ ਮਰਨ ਵਾਲੀ ਗੱਲ ਹੈ, ਸ਼ਰਮ ਵਾਲੀ ਗੱਲ ਹੈ ਸਾਡੇ ਸਾਰਿਆਂ ਵਾਸਤੇ, ਸਾਡੀਆਂ ਸਰਕਾਰਾਂ ਵਾਸਤੇ ਵੀ ਔਰ ਸਾਡੇ ਜਿਹੜਾ ਸਮਾਜ ਹੈ ਉਹਦੇ ਵਾਸਤੇ ਵੀ। ਸਮਾਜ ਨੂੰ ਵੀ ਆਪਣਾ ਫਰਜ਼ ਨਿਭਾਉਣਾ ਚਾਹੀਦਾ, ਉਹਦਾ ਵੀ ਅਸੀਂ ਬੰਦੋਬਸਤ ਕਰਾਂਗੇ ਤੁਹਾਡੇ ਸਾਰਿਆਂ ਨਾਲ ਮਿਲ ਕੇ। ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਇਹ ਦੁੱਖ ਦੀ ਘੜੀ ਆ, ਆਪਾਂ ਉਸ ਪਰਿਵਾਰ ਨਾਲ ਖੜੀਏ। ਮੇਰੀ ਹਮਦਰਦੀ ਉਹਨਾਂ ਦੇ ਨਾਲ ਹੈ। ਉਹਨਾਂ ਦਾ ਅਸਹਿ ਦੁੱਖ ਹੈ, ਇਹ ਅਸਹਿ ਦੁੱਖ ਹੁੰਦਾ ਜੀ ਉਹਨਾਂ ਦਾ ਤੇ ਉਹਨਾਂ ਦਾ ਸਦਮਾ ਬਹੁਤ ਮੁਸ਼ਕਿਲ।
ਵਿਸ਼ਵ ਸਿਹਤ ਸੰਗਠਨ ਨੇ ਭਾਰਤ ਸਰਕਾਰ ਨੂੰ ਚੇਤਾਵਨੀ ਦਿੱਤੀ ਜੀ ਕਿ 50 ਕਰੋੜ ਲੀਟਰ ਦੁੱਧ ਨਕਲੀ ਵਿਕ ਰਿਹਾ ਰੋਜ਼ ਭਾਰਤ ਦੇ ਵਿੱਚ ਜੀ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਤੁਸੀਂ ਨਾ ਇੱਕ ਬਹੁਤ ਨੇਕ ਕੰਮ ਕਰੋਗੇ ਜੀ। ਮੈਨੂੰ ਇੱਕ ਦੋ ਪੱਤਰਕਾਰਾਂ ਨੇ ਇਨਫੋਰਮੇਸ਼ਨ ਦਿੱਤੀ ਸੀ ਕਿ ਫਲਾਨੀ ਜਗ੍ਹਾ ਤੇ ਨਸ਼ੇ ਵਿਕਦੇ ਆ, ਮੈਂ ਇਮੀਡੀਏਟਲੀ ਐਕਸ਼ਨ ਕਰਾਤਾ। ਤੁਸੀਂ ਆਪਾਂ think globally but act locally. ਤੁਸੀਂ ਮੈਨੂੰ ਇਨਫੋਰਮੇਸ਼ਨ ਦਿਓ ਜਿਹੜਾ ਪਟਿਆਲੇ ਦੇ ਵਿੱਚ ਵੀ ਫਲਾਨੀ ਜਗ੍ਹਾ ਤੇ ਨਕਲੀ ਦੁੱਧ ਬਣਦਾ, ਪਨੀਰ ਬਣਦਾ, ਇੱਥੇ ਵਿਕਦਾ, ਇੱਥੇ ਮਸਾਲੇ ਨਕਲੀ ਬਣਦੇ ਆ, ਅੱਗੇ ਮੇਰੇ ਤੇ ਛੱਡ ਦਿਓ, ਉਹ ਬੰਦੇ ਤੁਹਾਨੂੰ ਲੱਭਣਗੇ ਨਹੀਂ ਮੁੜ ਕੇ ਜੀ। ਮਤਲਬ ਜਿਹੜੇ ਬੰਦੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਆ, ਚਾਹੇ ਉਹ ਨਸ਼ਿਆਂ ਦੀ ਗੱਲ ਹੋਵੇ, ਚਾਹੇ ਉਹ ਨਕਲੀ ਦੁੱਧ ਦੀ ਗੱਲ ਹੋਵੇ, ਸਿੰਥੈਟਿਕ ਪਨੀਰ ਦੀ ਗੱਲ ਹੋਵੇ, ਮੈਂ ਉਹਨਾਂ ਨੂੰ ਬਿਲਕੁਲ ਮਾਫ ਨਹੀਂ ਕਰੂੰਗਾ। ਜ਼ੀਰੋ ਟੋਲਰੈਂਸ ਹੈ ਜੀ। Akali dal ਆਪਣੇ ਜਾਲ ਚ ਉਲਝ ਗਿਆ ਹੋਇਆ, ਮੈਨੂੰ ਕੁਝ ਕਹਿਣ ਦੀ ਲੋੜ ਨਹੀਂ ਹੈ ਜੀ। ਮੈਨੂੰ ਤਾਂ ਦੁੱਖ ਹੁੰਦਾ ਜੀ, ਮੇਰਾ ਨਾਨਾ ਅਕਾਲੀ ਸੀ ਜੀ, ਉਹ ਆਜ਼ਾਦੀ ਦੀ ਲੜਾਈ 'ਚ ਪਹਿਲਾਂ ਜੇਲ੍ਹ ਗਿਆ। ਮੇਰਾ ਬਾਪ ਜਿਹੜਾ ਸੀਗਾ ਪੰਜਾਬੀ ਸੂਬੇ ਲਈ, ਮੈਂ ਛੋਟਾ ਜਿਹਾ ਬੱਚਾ ਹੁੰਦਾ ਸੀਗਾ ਜੀ, ਅਸੀਂ ਬਹੁਤ ਕਸ਼ਟ ਝੱਲਿਆ ਜੀ। ਸਾਡੇ ਘਰੇ ਰੇਡ ਆਉਂਦੇ ਸੀ, ਪੁਲਿਸ ਆਉਂਦੀ ਹੁੰਦੀ ਸੀ ਜੀ, ਸਾਡੀਆਂ ਕੁਰਕੀਆਂ ਹੁੰਦੀਆਂ ਹੁੰਦੀਆਂ ਸੀ ਜੀ। ਮੈਂ ਛੋਟਾ ਜਿਹਾ ਹੁੰਦਾ ਸੀ, ਮੈਂ ਪੁਲਿਸਾਂ ਨਾਲ ਲੜਦਾ ਸੀਗਾ। ਇਹਦਾ ਜਿਹੜਾ ਮਾਣ ਮੱਤਾ ਇਤਿਹਾਸ ਹੈ ਨਾ ਜੀ, ਇਹ ਪਿੱਛੇ ਨੂੰ ਝਾਤੀ ਮਾਰਨ, ਇਹ ਕੀ ਕਰ ਰਿਹਾ ਜੀ? Akali dal ਕਿੱਥੇ ਪਹੁੰਚ ਗਿਆ, ਕਿਉਂ ਪਹੁੰਚਿਆ?